ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸ਼ਹਿਰ ਦੀ ਹਰ ਗਲੀ, ਹਰ ਮੋੜ ਦੇ ਉੱਤੇ ਸੀਵਰੇਜ ਓਵਰਫਲੋ ਹੋ ਰਿਹਾ ਹੈ। ਚਿੱਕੜ ਦੇ ਨਾਲ ਗਲੀਆਂ ਭਰੀਆਂ ਨਜ਼ਰ ਆ ਰਹੀਆਂ ਹੈ। ਜਿਹੜੀਆਂ ਟੂਟੀਆਂ ਹੈ, ਟੂਟੀਆਂ ਵਾਲੀਆਂ ਪਾਈਪਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਹੈ, ਉਹਦਾ ਕਾਰਨ ਵੱਡਾ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਜ਼ਰੂਰ ਕਿ ਇਹਨਾਂ ਵਰਕਰਾਂ ਦਾ ਕੀ ਹੋਣਾ ਚਾਹੀਦਾ ਹੈ ਤੇ ਇਹਨਾਂ ਦੇ ਨਾਲ ਜਿਹੜਾ ਹੈ ਸਰਕਾਰ ਪ੍ਰਸ਼ਾਸਨ ਵਤੀਰਾ ਕਰ ਰਹੀ ਆ, ਉਹਦੇ ਬਾਰੇ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਤੇ ਸਾਡੇ ਜੇਈ, ਐਸਡੀਓ ਤੇ ਐਕਸੀਅਨ ਜਿਹੜੇ ਕਿ ਪੱਕੇ ਆ, ਉਹ ਸਾਥੋਂ ਕੰਮ ਲੈਂਦੇ ਆ। ਤੇ ਅਸੀਂ ਤਾਂ ਕਦੇ ਜਿਹੜੀ ਇਹ ਕੰਪਨੀ ਦੀ ਗੱਲ ਕਰਦੇ ਆ, ਇੱਕ ਜੀਡੀਸੀਐਲ ਨਾਮ ਦੀ ਕੰਪਨੀ ਆ ਤੇ ਉਹ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਈ ਹੈ ਤੇ ਸਾਡੇ ਬੰਦੇ ਦੋ ਹਜ਼ਾਰ ਪੰਜ ਤੋਂ ਅੱਠ ਤੋਂ ਇੱਥੇ ਡਿਊਟੀਆਂ ਕਰ ਰਹੇ ਆ।
ਸਾਨੂੰ ਤਨਖਾਹਾਂ ਨੇ ਜਿਹੜੀਆਂ ਉਹ ਹਰ ਮਹੀਨੇ ਐ ਲਾ ਲਓ ਵੀ ਧਰਨਾ ਲਾ ਕੇ ਲੈਣੀਆਂ ਪੈਂਦੀਆਂ ਨੇ। ਇਹਨਾਂ ਨੇ ਕਦੇ ਸਾਡੀ ਤਨਖਾਹ ਟਾਈਮ ਤੇ ਨਹੀਂ ਪਾਈ ਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨੇ ਵੀਹ ਵਾਰ ਸਾਡੀ ਜੋ ਮੀਟਿੰਗ ਲੈ ਕੇ ਮੁੱਕਰ ਗਿਆ, ਇਹ ਮੀਟਿੰਗ ਦੇ ਵਿੱਚ ਨਹੀਂ ਬਹਿੰਦਾ, ਇਹਦੇ ਕੋਲੇ ਕੋਈ ਹੱਲ ਹੀ ਹੈ ਨਹੀਂ ਸਾਡੇ ਮੁਲਾਜ਼ਮਾਂ ਦਾ।
ਸਤਿ ਸ਼੍ਰੀ ਅਕਾਲ ਜੀ, NTV Punjabi ਦੇਖ ਰਹੇ ਹੋ, ਮੈਂ ਹਾਂ sukhwindernikku। ਇੱਕ ਪਾਸੇ sardulgarh ਸ਼ਹਿਰ ਦੀ ਹਰ ਗਲੀ, ਹਰ ਮੋੜ ਦੇ ਉੱਤੇ ਸੀਵਰੇਜ ਓਵਰਫਲੋ ਹੋ ਰਿਹਾ ਹੈ। ਚਿੱਕੜ ਦੇ ਨਾਲ ਗਲੀਆਂ ਭਰੀਆਂ ਨਜ਼ਰ ਆ ਰਹੀਆਂ ਹੈ। ਜਿਹੜੀਆਂ ਟੂਟੀਆਂ ਹੈ, ਟੂਟੀਆਂ ਵਾਲੀਆਂ ਪਾਈਪਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਹੈ, ਉਹਦਾ ਕਾਰਨ ਵੱਡਾ ਹੈ। ਜੇ ਅੱਜ ਤੁਹਾਨੂੰ ਵਿਖਾ ਦਈਏ, ਇੱਥੇ ਜਿਹੜੇ ਸੀਵਰੇਜ ਬੋਰਡ ਵਰਕਰਾਂ ਨੇ ਹੜਤਾਲ ਕੀਤੀ ਹੋਈ ਆ, ਕਿਉਂ ਕੀਤੀ ਆ, ਇੱਕ ਵਾਰ ਉਹਨਾਂ ਤੋਂ ਜਾਣਾਂਗੇ ਵੀ। ਇੱਥੇ ਜਿਹੜੇ ਆ ਵਰਕਰ ਉਹ ਮੌਜੂਦ ਨੇ। ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇਹ ਕੀ ਕਾਰਨ ਆ ਜਿਹੜੀ ਤੁਸੀਂ ਇਹ ਹੜਤਾਲ ਕੀਤੀ ਹੋਈ ਆ?
ਇਹ ਹੜਤਾਲ ਜੀ ਅਸੀਂ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਮੁਲਾਜ਼ਮ ਆ ਤੇ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਇਸ ਸਰਕਾਰੀ ਦਾਇਰੇ ਦਾ ਜਿਹੜਾ ਭਾਰ ਚੱਕਿਆ ਹੋਇਆ ਹੈ, ਉਸ ਦਾ ਸਾਨੂੰ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਅਸੀਂ ਸੀਓ ਸਾਹਿਬ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਕੇ ਆਏ ਹਾਂ ਤੇ ਉੱਥੋਂ ਸਾਨੂੰ ਪਤਾ ਲੱਗਿਆ ਵੀ ਇਹ ਭਾਰ ਸਾਡੇ ਸਿਰਾਂ ਦੇ ਉੱਪਰ ਬਿਲਕੁਲ ਹੀ ਜਿਹੜਾ ਕਿ ਨਜਾਇਜ਼ ਸਾਡੇ ਦਿੱਤਾ ਹੋਇਆ। ਕਿਉਂ? ਕਿਉਂਕਿ ਸਾਡਾ ਤਾਂ ਕੋਈ ਵਜੂਦ ਹੀ ਨਹੀਂ ਹੈ ਇਸ ਮਹਿਕਮੇ ਦੇ ਵਿੱਚ। ਸਾਨੂੰ ਆਊਟਸੋਰਸਿੰਗ ਕਹਿਤਾ ਜਾਂਦਾ, ਪਰ ਅਸੀਂ ਆਊਟਸੋਰਸਿੰਗ ਦੇ ਉੱਪਰ ਵੀ ਨਹੀਂ ਆ, ਇਸ ਕਾਰਨ ਕਿ ਸਾਨੂੰ ਵੀਹ ਵੀਹ ਸਾਲਾਂ ਤੋਂ ਸਾਡੇ ਪਰਿਵਾਰਾਂ ਦਾ ਤੇ ਸਾਡਾ ਸ਼ੋਸ਼ਣ ਆ ਜਿਹੜਾ ਇਹਨਾਂ ਸਰਕਾਰਾਂ ਨੇ ਤੇ ਇਹਨਾਂ ਦੇ ਮਹਿਕਮਿਆਂ ਦੇ ਅਫਸਰਾਂ ਨੇ ਕੀਤਾ। ਨਾ ਹੀ ਤਾਂ ਸਾਨੂੰ ਚੰਗੀਆਂ ਤਨਖਾਹਾਂ ਤੇ ਨਾ ਹੀ ਕੋਈ ਸਹੂਲਤਾਂ ਮਿਲਣੀਆਂ ਕਿੱਥੋਂ ਆ, ਜਦੋਂ ਸਾਡਾ ਕੋਈ ਮਤਲਬ ਕਿ ਨਾਂ ਜਾਂ ਵਜੂਦ ਇਸ ਮਹਿਕਮੇ ਦੇ ਵਿੱਚ ਹੈ ਹੀ ਨਹੀਂ।
ਕਿਸੇ ਸਰਕਾਰੀ ਰਜਿਸਟਰ ਤੇ ਤੁਹਾਡੀ ਹਾਜ਼ਰੀ ਲੱਗਦੀ ਹੈ?
ਬਿਲਕੁਲ ਨਹੀਂ ਜੀ, ਕਿਤੇ ਵੀ ਸਾਡੀ ਹਾਜ਼ਰੀ ਨਹੀਂ ਲੱਗਦੀ। ਸਾਨੂੰ ਕਹਿ ਦਿੱਤਾ ਜਾਂਦਾ ਵੀ ਤੁਸੀਂ ਤਾਂ ਇੱਕ ਠੇਕੇਦਾਰ ਦੇ ਮੁਲਾਜ਼ਮ ਹੋ, ਠੇਕੇ ਤੇ ਰੱਖੇ ਹੋਏ ਹੋ, ਪਰ ਜਦ ਕਿ ਸਾਨੂੰ ਤੇ ਸਾਡੇ ਜੇਈ, ਐਸਡੀਓ ਤੇ ਐਕਸ਼ਨ ਜਿਹੜੇ ਕਿ ਪੱਕੇ ਆ, ਉਹ ਸਾਥੋਂ ਕੰਮ ਲੈਂਦੇ ਆ। ਤੇ ਅਸੀਂ ਤਾਂ ਕਦੇ ਜਿਹੜੀ ਇਹ ਕੰਪਨੀ ਦੀ ਗੱਲ ਕਰਦੇ ਆ, ਇੱਕ ਜੀਡੀਸੀਐਲ ਨਾਮ ਦੀ ਕੰਪਨੀ ਆ, ਤੇ ਉਹ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਈ ਹੈ ਤੇ ਸਾਡੇ ਬੰਦੇ ਦੋ ਹਜ਼ਾਰ ਪੰਜ ਤੋਂ ਅੱਠ ਤੋਂ ਇੱਥੇ ਡਿਊਟੀਆਂ ਕਰ ਰਹੇ ਆ।
ਪਹਿਲਾਂ ਤੁਸੀਂ ਕੋਈ ਐਵੇਂ ਦਾ ਪ੍ਰੋਟੈਸਟ ਕੀਤਾ? ਪਹਿਲਾਂ ਤੁਸੀਂ ਕੋਈ ਐਵੇਂ ਦੀ ਮੰਗ ਰੱਖੀ ਸੀ ਸਰਕਾਰ ਅੱਗੇ?
ਬਿਲਕੁਲ ਜੀ, ਬਹੁਤ ਵੱਡੇ ਵੱਡੇ ਮੋਰਚੇ ਲੱਗ ਰਹੇ ਨੇ ਤੇ ਸਰਕਾਰ ਦੇ ਕੰਨ ਦੇ ਉੱਪਰ ਬਿਲਕੁਲ ਹੈ ਜਿਹੜੀ ਜੂੰ ਉਹ ਨਹੀਂ ਸਰਕ ਰਹੀ ਹੈਗੀ। ਤੇ ਨ- ਇਹਨਾਂ ਨੇ ਕੀ ਤੁਹਾਨੂੰ ਪਤਾ ਹੀ ਹੈ ਕਿੰਨੇ ਵਾਅਦੇ ਕੀਤੇ ਦੀ ਕੱਚੇ ਮੁਲਾਜ਼ਮਾਂ ਬਾਰੇ, ਤੇ ਕੋਈ ਵੀ ਕੱਚਾ ਮੁਲਾਜ਼ਮ ਹੈ ਜਿਹੜਾ ਪੱਕਾ ਨਹੀਂ ਹੋਇਆ। ਵੀਹ ਵੀਹ ਸਾਲਾਂ ਤੋਂ ਉਹਨਾਂ ਦਾ ਸ਼ੋਸ਼ਣ ਹੈ ਜਿਹੜਾ ਉਹ ਹੋ ਰਿਹਾ ਹੈ। ਤੁਸੀਂ ਦੇਖ ਲਓ ਵੀ ਜਿਹੜੇ ਸੀਵਰਮੈਨ ਨੇ, ਸੀਵਰ ਦਾ ਕੰਮ ਕਰਦੇ ਨੇ, ਕਿੰਨਾ ਗੰਦਾ ਕੰਮ ਹੈ, ਉਹਨਾਂ ਦੇ ਪਰਿਵਾਰਾਂ ਦੇ ਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਇਹਨਾਂ ਸਰਕਾਰਾਂ ਨੇ ਤੇ ਇਹਨਾਂ ਮਹਿਕਮੇ ਦੇ ਸਰਕਾਰੀ ਅਫਸਰਾਂ ਨੇ ਕੀਤਾ। ਠੀਕ ਹੈ ਜੀ। ਤੇ ਅਸੀਂ ਹੁਣ ਜਿਹੜਾ ਇਹ ਸੰਘਰਸ਼ ਹੈ ਉਹ ਬੜਾ ਤੇਜ਼ ਕਰਨ ਜਾ ਰਹੇ ਹਾਂ, ਕਿਉਂਕਿ ਜਦੋਂ ਸਾਡਾ ਕੋਈ ਵਜੂਦ ਹੀ ਨਹੀਂ ਹੈਗਾ ਤੇ ਸਾਨੂੰ ਇੱਥੇ ਫਿਰ ਡਿਊਟੀਆਂ ਕਰਨ ਦਾ ਫਾਇਦਾ ਕੀ ਆ? ਤੇ ਅਸੀਂ ਸਰਕਾਰ ਨੂੰ ਇੱਕੋ ਹੀ ਮੰਗ ਰੱਖਾਂਗੇ, ਸਾਨੂੰ ਮਹਿਕਮੇ ਦੇ ਵਿੱਚ ਲੈ ਕੇ ਤੇ ਸਾਡੀਆਂ ਜਿਹੜੀਆਂ ਤਨਖਾਹਾਂ ਨੇ ਘੱਟੋ ਘੱਟ ਤੀਹ ਹਜ਼ਾਰ ਰੁਪਇਆ ਹੋਣੀਆਂ ਚਾਹੀਦੀਆਂ ਨੇ, ਨਹੀਂ ਤਾਂ ਇਹ ਸੰਘਰਸ਼ ਹੈ ਜਿਹੜਾ ਬਹੁਤ ਹੀ ਜ਼ਿਆਦਾ ਤੇਜ਼ ਕੀਤਾ ਜਾਊਗਾ।
ਜਿਵੇਂ ਹੁਣ ਕੰਮ ਬੰਦ ਕੀਤਾ, ਕੋਈ ਐਸਡੀਓ ਜਾਂ ਐਕਸ਼ਨ ਸਭ ਤੁਹਾਨੂੰ ਕੋਈ ਅਹ, ਕਹਿੰਦੇ ਨਹੀਂ ਜਾਂ ਉਹ ਪੁੱਛ ਨਹੀਂ ਰਹੇ ਵੀ ਕਿਉਂ, ਜਾਂ ਤੁਹਾਡੀ ਗੱਲ ਜਿਹੜੀ ਆ ਉੱਪਰ ਪਹੁੰਚਾਉਂਦੇ ਨਹੀਂ?
ਬਿਲਕੁਲ ਜੀ, ਉਹਨਾਂ ਨੇ ਕਹਿਣਾ ਜੀ ਮੋਟਰਾਂ ਚਲਾ ਲਓ, ਕੰਮ ਕਰ ਲਓ, ਲੇਕਿਨ ਜਿਹੜੀ ਸਾਡੀ ਅਸਲ ਗੱਲ ਹੈ, ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਜਦੋਂ ਅਸੀਂ ਮਹਿਕਮੇ ਦੇ ਬੰਦੇ ਹੀ ਨਹੀਂ ਹੈਗੇ ਤਾਂ ਤੁਸੀਂ ਸਾਨੂੰ ਕਹਿ ਕਿਉਂ ਰਹੇ ਹੋ, ਉਹਨਾਂ ਕੋਲੇ ਇਸ ਗੱਲ ਦਾ ਜਵਾਬ ਨਹੀਂ ਹੈਗਾ ਜੀ। ਉਹ ਜਵਾਬ ਨਹੀਂ ਦੇ ਰਹੇ, ਕਹਿੰਦੇ ਇਹ ਗੱਲਾਂ ਨਾ ਕਰੋ ਸਾਡੇ ਨਾਲ।
ਬਿਲਕੁਲ ਬਿਲਕੁਲ। ਇਹਦੇ ਨਾਲ ਇੱਕ ਹੋਰ ਵੀਰ ਖੜੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਸੁਣਿਆ ਸੀ, ਕਹਿੰਦੇ ਵੀ ਠੇਕੇਦਾਰ ਤਨਖਾਹਾਂ ਤੋਂ ਵੀ ਲੇਟ ਲੂਟ ਕਰ ਦਿੰਦੇ।
ਹਾਂਜੀ ਹਾਂ, ਹਰ ਵਾਰ ਸਾਡੇ ਤਨਖਾਹਾਂ ਤੇ ਵੀ ਸਾਡਾ ਇਹੀ ਮਸਲਾ ਹੈਗਾ ਵੀ ਸਾਨੂੰ ਤਨਖਾਹਾਂ ਨੇ ਜਿਹੜੀਆਂ ਉਹ ਹਰ ਮਹੀਨੇ ਐਂ ਲਾ ਲਓ ਵੀ ਧਰਨਾ ਲਾ ਕੇ ਲੈਣੀਆਂ ਪੈਂਦੀਆਂ ਨੇ। ਇਹਨਾਂ ਨੇ ਕਦੇ ਸਾਡੀ ਤਨਖਾਹ ਟਾਈਮ ਤੇ ਨਹੀਂ ਪਾਈ ਗੀ। ਸਰਕਾਰ ਦਾ ਜਿਵੇਂ ਫੈਸਲਾ ਹੈਗਾ ਵੀ ਹਰ ਵਰਕਰ ਨੂੰ ਸੱਤ ਤਰੀਕ ਤੱਕ ਤਨਖਾਹ ਦੇਣੀ ਹੈਗੀ, ਪਰ ਮੈਨੂੰ ਲੱਗਦਾ ਸਾਨੂੰ ਕੋਈ ਸੱਤ ਤਰੀਕ ਤੱਕ ਤਨਖਾਹ ਮਿਲੀ ਨਹੀਂ ਹੋਣੀ। ਸਾਨੂੰ ਤਾਂ ਹਰ ਵਾਰ ਐਂ ਲਾ ਲਓ ਵੀ ਪੰਦਰਾਂ ਤੋਂ ਬਾਅਦ ਹੀ ਤਨਖਾਹ ਮਿਲਦੀ ਹੈ, ਕਦੇ ਕਦੇ ਤਾਂ ਐਂ ਲਾ ਲਓ ਮਹੀਨਾ ਲੰਘ ਜਾਂਦਾ, ਅਗਲੇ ਮਹੀਨੇ ਤਨਖਾਹ ਮਿਲਦੀ ਹੈਗੀ।
ਇਹ- ਇਹਦੇ ਅ, ਕਰਕੇ ਤੁਸੀਂ ਕੋਈ ਡੀਸੀ ਜਾਂ ਐਸਡੀਐਮ ਕੋਈ ਅ, ਕ- ਕਦੀ ਵੀ ਕੋਈ ਸ਼ਿਕਾਇਤ ਵਗੈਰਾ ਨਹੀਂ ਕੀਤੀ?
ਹਾਂਜੀ ਸਰ, ਅਸੀਂ ਹਰ ਵਾਰ ਸ਼ਿਕਾਇਤਾਂ ਕਰਦੇ ਹਾਂ, ਡੀ ਸੀ ਸਾਹਿਬ ਨੂੰ ਵੀ ਲੈਟਰ ਦਿੱਤੇ ਹੋਏ ਨੇ, ਐਸ ਡੀ ਸਾਹਿਬ ਨੂੰ ਵੀ ਲੈਟਰ ਜਾਂਦੇ ਆ। ਵੈਸੇ ਹਰ ਵਾਰ ਹੀ ਉਹਨਾਂ ਨੂੰ ਅਸੀਂ ਸੂਚਨਾ ਲਈ ਪੱਤਰ ਭੇਜਦੇ ਹੁੰਦੇ ਹੈਗੇ, ਪਰ ਕੋਈ ਗੌਰ ਨਹੀਂ ਕੀਤੀ ਜਾ ਰਹੀ ਸਾਡੀਆਂ ਤਨਖਾਹਾਂ ਵੱਲ ਵੀ, ਇਹਨਾਂ ਕੰਮ ਦਾ ਵੀ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਬਸ ਕਹਿ ਦਿੰਦੇ ਨੇ ਜੇ ਅਸੀਂ ਮਹਿਕਮੇ ਨਾਲ ਗੱਲ ਕਰਦੇ ਹਾਂ ਸਾਡੀ ਤਨਖਾਹ ਲੇਟ ਆ, ਉਹ ਕਹਿੰਦੇ ਜੀ ਪੈਸਾ ਹੈ ਨਹੀਂਗਾ, ਬਸ ਇਦਾਂ ਹੀ ਲਾਰੇ ਲਾ ਦਿੱਤੇ ਜਾਂਦੇ ਆ। ਐਮ ਐਲ ਏ ਸਾਹਿਬ ਨੂੰ ਵੀ ਮਿਲੇ ਹਾਂ ਅਸੀਂ ਤਿੰਨ, ਮੈਂ ਆਪਣੇ ਬੁੱਧਰਾਮ ਨੂੰ ਹੋ ਗਏ ਜਾਂ ਗੁਰਪ੍ਰੀਤ ਬਰਨਾਲੀ ਨੂੰ ਮਿਲਿਆਂਗੇ, ਉਹਨਾਂ ਨੇ ਵੀ ਸਾਡੀ ਕੋਈ ਗੱਲ ਨਹੀਂ ਸੁਣੀ ਗੀ, ਕੋਈ ਇਸ ਵੱਲ ਸਾਡੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ।
ਬਿਲਕੁਲ। ਪਿੱਛੇ ਇੱਕ ਹੋਰ ਵੀਰ ਖੜੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ ਜੀ ਅੱਗੇ ਆ ਜਾਓ। ਕੀ ਤੁਸੀਂ ਕਹਿ ਰਹੇ ਸੀ ਕਿ ਕਿਹਨੂੰ ਕਿਹਨੂੰ ਇਹ ਪੱਤਰ ਦਿੱਤੇ ਆ? ਐਮਐਲਏ ਸਾਹਿਬ ਨੂੰ ਵੀ ਤਾਂ ਧਿਆਨ ਦੇ ਵਿੱਚ ਲਿਆਂਦਾ?
ਆਪਣੇ ਪੂਰੇ ਹਲਕੇ ਦੇ ਵਿੱਚ ਜੀ, ਜਿਵੇਂ ਆਪਣੇ ਮਾਨਸਾ ਦੇ ਐਮਐਲਏ ਨੇ ਵਿਜੇ ਸਿੰਗਲਾ ਜੀ, ਔਰ ਆਪਣੇ ਬੁਢਲਾਡਾ ਦੇ ਨੇ ਬੁੱਧਰਾਮ ਜੀ, ਔਰ ਗੁਰਪ੍ਰੀਤ ਬਰਨਾਲੀ ਜੀ, ਉਹਨਾਂ ਨੂੰ ਵੀ ਲੈਟਰ ਦਿੱਤੇ ਨੇ। ਸਾਰਾ ਉਹਨਾਂ ਨੂੰ ਮੰਗ ਪੱਤਰ ਦਿੱਤੇ ਸੀ ਸਾਰੇ ਵੀ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਹੈ ਪਰਿਵਾਰਾਂ ਦੇ ਨਾਲ, ਪਰ ਕਿਸੇ ਨਾਲ ਕੋਈ ਜੂੰ ਨਹੀਂ ਸਰਕਦੀ। ਔਰ ਦੂਜੇ ਪਾਸੇ ਜੋ ਮੋਰਚੇ ਦੀ ਗੱਲ ਕਰੀ ਸਾਡੇ ਪ੍ਰਧਾਨ ਜੀ ਨੇ, ਆਪਣਾ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨੇ ਵੀਹ ਵਾਰ ਸਾਡੀ ਜੋ ਮੀਟਿੰਗ ਲੈ ਕੇ ਮੁੱਕਰ ਗਿਆ, ਇਹ ਮੀਟਿੰਗ ਦੇ ਵਿੱਚ ਨਹੀਂ ਬਹਿੰਦਾ, ਇਹਦੇ ਕੋਲੇ ਕੋਈ ਹੱਲ ਹੀ ਹੈ ਨਹੀਂ ਸਾਡੇ ਮੁਲਾਜ਼ਮਾਂ ਦਾ। ਇਹ ਜੋ ਤੁਸੀਂ ਦੇਖ ਰਹੇ ਹੋ ਸਾਡਾ ਸੀਵਰੇਜ ਪਲਾਂਟ ਹੈ, ਇਹ ਸਰਕਾਰੀ ਅਦਾਰੇ ਨੇ, ਪਰ ਸਾਡਾ ਕੋਈ ਵਜੂਦ ਨਹੀਂ ਹੈਗਾ। ਅਸੀਂ ਕੱਚੇ ਮੁਲਾਜ਼ਮ ਵੀ ਅਸੀਂ ਕੱਚੇ ਨਹੀਂ ਕਹਿ ਸਕਦੇ ਆਪਣੇ ਆਪ ਨੂੰ। ਜਦੋਂ ਕੋਈ ਸਾਨੂੰ ਇਹ ਮਹਿਕਮਾ, ਜੋ ਸਾਡੇ ਚੇਅਰਮੈਨ ਨੇ, ਜੋ ਸੀਓ ਨੇ, ਉਹ ਸਾਨੂੰ ਮੰਨ ਹੀ ਨਹੀਂ ਰਹੇ। ਇਹ ਕੰਪਨੀ ਦੇ ਅਸੀਂ ਬੰਦੇ ਹਾਂ ਔਰ ਕੰਪਨੀ ਦਾ ਕੋਈ ਪਤਾ ਨਹੀਂ। ਅੱਜ ਕੱਲ੍ਹ ਇਹ ਤਨਖਾਹ ਸਾਨੂੰ ਜੋ ਥੋੜ੍ਹੀਆਂ ਥੋੜ੍ਹੀਆਂ ਤਨਖਾਹ ਉਹ ਵੀ ਨਹੀਂ ਦੇ ਰਹੀ, ਤਾਂ ਸਾਨੂੰ ਇਹ ਮਹਿਕਮੇ ਥਰੂ ਜਾਂ ਕੋਈ ਕਿੱਥੋਂ ਸਾਨੂੰ ਸਰਕਾਰ ਇਹ ਪੱਕੇ ਕਰ ਦੂਗੀ?
ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਤਨਖਾਹ ਕਿੰਨੀ ਆ, ਕਿਉਂਕਿ ਸਾਰਾ ਦਿਨ ਜਿਹੜਾ ਲੋਕਾਂ ਦੀ ਗੰਦਗੀ ਸਾਫ਼ ਕਰਨ ਵਾਲਾ ਜਿਹੜਾ ਇੱਕ ਵਰਕਰ ਆ, ਉਹਦੀ ਤਨਖਾਹ ਕਿੰਨੀ ਹੈ?
ਸਾਡੀ ਤਨਖਾਹ ਅੱਠ ਤੋਂ ਲੈ ਕੇ ਦਸ ਹਜ਼ਾਰ ਦੇ ਵਿੱਚ ਵਿੱਚ ਹੈ ਜੀ, ਬਸ ਟੋਟਲ ਇਸੇ ਦੇ ਵਿੱਚ ਵਿੱਚ ਕੰਮ। ਉਹ ਵੀ ਸਾਨੂੰ ਆਏ ਮਹੀਨੇ ਨਹੀਂ ਮਿਲਦੀ, ਉਹ ਵੀ ਹਰ ਮਹੀਨੇ ਧਰਨੇ ਲਾ ਕੇ ਤਨਖਾਹ ਲੈਣੀ ਪੈਂਦੀ ਹੈ। ਫਿਰ ਅਗਰ ਧਰਨਾ ਲਾਉਣੇ ਆ ਤਾਂ ਸਾਡੇ ਜੋ ਬੰਦੇ ਆ ਡਰਾਏ ਧਮਕਾਏ ਜਾਂਦੇ ਆ ਕਿ ਤੁਸੀਂ ਕਿਉਂ ਕੰਮ ਛੱਡਦੇ ਹੋ। ਬਹੁਤ ਇਹਦੇ ਵਿੱਚ ਮੁਸ਼ਕਲਾਂ ਆ ਰਹੀਆਂ ਪਰਿਵਾਰਾਂ ਨੂੰ ਚਲਾਉਣ ਵਾਸਤੇ। ਤੁਹਾਨੂੰ ਆਪ ਹੀ ਪਤਾ ਇੰਨੀ ਮਹਿੰਗਾਈ ਦਾ ਯੁੱਗ ਹੈ, ਅੱਠ ਦਸ ਹਜ਼ਾਰ ਨਾਲ ਕੋਈ ਪਰਿਵਾਰ ਦਾ ਕੋਈ ਵੀ ਸਾਡਾ ਜੋ
ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਸੀਵਰੇਜ ਬਲੌਕ ਹੁੰਦਾ ਹੈ ਜਾਂ ਆਪਣੇ ਗਲੀ ਦੇ ਵਿੱਚ, ਗਵਾਂਢ ਦੇ ਵਿੱਚ ਜਦੋਂ ਗੰਦਗੀ ਫੈਲਦੀ ਆ, ਤਾਂ ਅਸੀਂ ਕੁਛ ਨਹੀਂ, ਇੱਕ ਹੀ ਸਾਡੇ ਮੂੰਹ ਦੇ ਵਿੱਚ ਗੱਲ ਹੁੰਦੀ ਆ ਕਿ ਵਰਕਰਾਂ ਵੱਲੋਂ ਕੰਮ ਸਹੀ ਨਹੀਂ ਕੀਤਾ ਜਾ ਰਿਹਾ, ਪਰ ਇੱਥੇ ਜਿਹੜੀ ਸੱਚਾਈ ਆ, ਸੱਚਾਈ ਕੁਛ ਹੋਰ ਹੀ ਨਿਕਲੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਜ਼ਰੂਰ ਕਿ ਇਹਨਾਂ ਵਰਕਰਾਂ ਦਾ ਕੀ ਹੋਣਾ ਚਾਹੀਦਾ ਹੈ ਤੇ ਇਹਨਾਂ ਦੇ ਨਾਲ ਜਿਹੜਾ ਹੈ ਸਰਕਾਰ ਪ੍ਰਸ਼ਾਸਨ ਵਤੀਰਾ ਕਰ ਰਹੀ ਆ, ਉਹਦੇ ਬਾਰੇ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਹ ਜਿਹੜੇ ਆ ਸਾਰਾ ਦਿਨ ਗੰਦਗੀ ਦੇ ਵਿੱਚ ਹੱਥ ਮਾਰ ਕੇ ਆਪਾਂ ਨੂੰ ਸੁੱਖ ਦੀ ਨੀਂਦ ਸਵਾਉਣ ਵਾਲੇ ਵਰਕਰ ਆ ਜਿਹੜਾ, ਇਹਨਾਂ ਨਾਲ ਜਿਹੜੀ ਕਿੰਨੀ ਵੱਡੀ ਜਿਹੜੀ ਆ ਜਾਤੀ ਹੋ ਰਹੀ ਆ, ਇਹ ਤੁਸੀਂ ਆਪ ਹੀ ਦੇਖ ਸਕਦੇ ਹੋ। ਇਹ ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਤੋਂ ਬਾਅਦ ਸਰਕਾਰਾਂ ਦੀਆਂ ਤੇ ਪ੍ਰਸ਼ਾਸਨ ਦੀਆਂ ਕੋਈ ਅੱਖਾਂ ਖੁੱਲ੍ਹਦੀਆਂ ਜਾਂ ਇਦਾਂ ਹੀ ਗੰਦਗੀ ਦੇ ਵਿੱਚ ਡੁੱਬਿਆ ਰਹੇਗਾ ਸਾਡਾ ਇਹ ਸ਼ਹਿਰ। ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਸੰਦੀਪ ਦੇ ਨਾਲ Sukhwinder Nikku, N T V Punjabi, Sardulgarh ਤੋਂ।